ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ ਜੀ। ਅੱਜ ਆਪਣਾ ਟੌਪਿਕ ਹੈ ਜੀ ਗੁਰੂ ਤੇਗ ਬਹਾਦਰ ਜੀ ਦਾ, ਉਹਨਾਂ ਦੇ ਨਾਲ ਜੀਵਨ ਨਾਲ ਸੰਬੰਧਿਤ ਜਿਹੜੀਆਂ ਉਹਨਾਂ ਦੀਆਂ ਯਾਤਰਾਵਾਂ ਸੀਗੀਆਂ, ਉਹਦੇ ਬਾਰੇ ਚਰਚਾ ਕਰਾਂਗੇ ਜੀ। ਜੋ ਬੱਚੇ ਪੰਜਾਬੀ ਦੇ ਬੀ ਪੇਪਰ ਹਿਸਟਰੀ ਦੀ ਤਿਆਰੀ ਕਰ ਰਹੇ ਹਨ ਜੀ, ਹਿਸਟਰੀ ਦਾ ਟੌਪਿਕ ਹੈ ਜਿਹੜਾ, ਉਹਦੇ ਆਪਾਂ ਗੁਰੂ ਤੇਗ ਬਹਾਦਰ ਜੀ ਬਾਰੇ ਪੜ੍ਹਾਂਗੇ ਜੀ। ਆਪਾਂ ਉਹਨਾਂ ਦੀਆਂ ਕੀ ਯਾਤਰਾਵਾਂ ਸੀਗੀਆਂ। ਪਹਿਲਾਂ ਆਪਾਂ ਪਿਛਲੀ ਕਲਾਸ ਵਿੱਚ ਆਪਾਂ ਗੁਰੂ ਸਾਹਿਬ ਜੀ ਦੇ ਮੁੱਢਲੇ ਜੀਵਨ ਬਾਰੇ ਪੜ੍ਹਿਆ ਸੀ। ਅੱਜ ਆਪਾਂ ਗੁਰੂ ਤੇਗ ਬਹਾਦਰ ਜੀ ਦੀਆਂ ਯਾਤਰਾਵਾਂ ਬਾਰੇ ਪੜ੍ਹਾਂਗੇ। ਸਭ ਤੋਂ ਪਹਿਲਾਂ ਜਿਹੜੀਆਂ ਯਾਤਰਾਵਾਂ ਸੀਗੀਆਂ ਗੁਰੂ ਜੀ ਦੀਆਂ, ਆਪਾਂ ਜਿਹੜੀਆਂ ਪੰਜਾਬ ਵਿੱਚ ਉਹਨਾਂ ਨੇ ਯਾਤਰਾਵਾਂ ਕੀਤੀਆਂ ਸੀ ਉਹਨਾਂ ਬਾਰੇ ਪੜ੍ਹਾਂਗੇ, ਜਿਹੜੀਆਂ ਪੰਜਾਬ 'ਚ ਕੀਤੀਆਂ ਸੀਗੀਆਂ। ਹਾਂਜੀ, ਸਭ ਤੋਂ ਪਹਿਲਾਂ ਅੰਮ੍ਰਿਤਸਰ। ਗੁਰੂ ਤੇਗ ਬਹਾਦਰ ਜੀ ਨੇ ਜੀ ਨਵੰਬਰ 1664 ਈਸਵੀ ਵਿੱਚ ਸਭ ਤੋਂ ਪਹਿਲਾਂ ਬਾਬਾ ਬਕਾਲਾ ਤੋਂ ਬਾਅਦ ਉਹ ਅੰਮ੍ਰਿਤਸਰ ਪਹੁੰਚੇ ਸੀਗੇ ਅਤੇ ਇੱਥੇ ਅੰਮ੍ਰਿਤਸਰ ਵਿੱਚ ਉਹਨਾਂ ਦਾ ਕੀ ਸੀਗਾ, ਜਨਮ ਹੋਇਆ ਸੀਗਾ ਅਤੇ ਉਹਨਾਂ ਦਾ ਜਿਹੜਾ ਬਚਪਨ ਸੀਗਾ ਇੱਥੇ ਗੁਜ਼ਰਿਆ ਸੀਗਾ। ਅਤੇ ਜਦੋਂ ਉਸ ਸਮੇਂ ਹਰਿਮੰਦਰ ਸਾਹਿਬ 'ਤੇ ਜਿਹੜਾ ਜੀ ਜਦੋਂ ਆਏ ਸੀਗੇ ਗੁਰੂ ਸਾਹਿਬ, ਉੱਥੇ ਹਰਿਮੰਦਰ ਸਾਹਿਬ 'ਤੇ ਜਿਹੜਾ ਪ੍ਰਿਥਵੀ ਚੰਦ ਵੀ ਦਾ ਪੁੱਤਰ ਸੀਗਾ ਜੀ ਹਰਜਮੀਨਾ, ਉਹਦਾ ਕਬਜ਼ਾ ਸੀਗਾ। ਉਹ ਭ੍ਰਿਸ਼ਟਾਚਾਰੀ ਮਸਤਾਂ ਨਾਲ ਮਿਲ ਕੇ ਆਪਦੇ ਆਪ ਨੂੰ ਗੁਰੂ ਮੰਨੀ ਬੈਠਾ ਸੀਗਾ। ਜਦੋਂ ਗੁਰੂ ਸਾਹਿਬ ਜੀ ਦੇ ਆਉਣ ਦੀ ਖਬਰ ਮਿਲੀ ਤਾਂ ਉਹ ਉਸ ਨੂੰ ਆਪਣੀ ਗੁਰਗੱਦੀ ਦਾ ਫਿਕਰ ਹੋ ਗਿਆ ਸੀ। ਇਸ ਲਈ ਹਰਿਮੰਦਰ ਸਾਹਿਬ ਦੇ ਉਹਨੇ ਸਾਰੇ ਦਰਵਾਜ਼ੇ ਬੰਦ ਕਰਵਾਤੇ ਸੀਗੇ, ਸਾਰੇ ਦਰਵਾਜ਼ੇ ਜਿਹੜੇ ਬੰਦ ਕਰਵਾਤੇ ਸੀ ਤਾਂ ਜੋ ਗੁਰੂ ਸਾਹਿਬ ਅੰਦਰ ਦਖਲ ਨਾ ਹੋ ਸਕਣ। ਇਸ ਲਈ ਉਹਨੇ ਜਦੋਂ ਪਹੁੰਚ ਕੇ ਸਾਰੇ ਦਰਵਾਜ਼ੇ ਬੰਦ ਕਰ ਲਏ ਸੀਗੇ ਤਾਂ ਗੁਰੂ ਜੀ ਨੂੰ ਇਹ ਦੇਖ ਕੇ ਬੜਾ ਦੁੱਖ ਲੱਗਿਆ ਅਤੇ ਉਹ ਸਾਹਮਣੇ ਅਕਾਲ ਤਖਤ ਦੇ ਨੇੜੇ ਇੱਕ ਰੁੱਖ ਥੱਲੇ ਬੈਠ ਗਏ ਸੀਗੇ ਜੀ। ਇਸ ਜਗ੍ਹਾ 'ਤੇ ਅੱਜ ਜਿਹੜਾ ਛੋਟਾ ਜਿਹਾ ਗੁਰਦੁਆਰਾ ਬਣਿਆ ਹੋਇਆ ਗਾ, ਉਹਨੂੰ ਗੁਰਦੁਆਰੇ ਨੂੰ ਥੰਮ ਸਾਹਿਬ ਜਾਂ ਥੜਾ ਸਾਹਿਬ ਵੀ ਕਿਹਾ ਜਾਂਦਾ ਗਾ। ਇਹ ਸੀਗਾ ਜੀ ਆਪਣੇ ਅੰਮ੍ਰਿਤਸਰ ਦੇ ਵਿੱਚ ਜਦੋਂ ਗੁਰੂ ਸਾਹਿਬ ਆਏ ਸੀਗੇ, ਬਾਬਾ ਬਕਾਲਾ ਤੋਂ ਬਾਅਦ ਅੰਮ੍ਰਿਤਸਰ ਵਿੱਚ ਪਹੁੰਚੇ ਸੀਗੇ 1664 ਈਸਵੀ ਵਿੱਚ। ਹਾਂਜੀ, ਇੱਥੇ ਕੌਣ ਸੀਗਾ ਜੀ? ਇੱਥੇ ਜਿਹੜਾ ਪ੍ਰਿਥਵੀ ਚੰਦ ਵੀ ਦਾ ਜਿਹੜਾ ਪੁੱਤਰ ਸੀਗਾ ਜੀ ਹਰਜਮੀਨਾ, ਉਹਨੇ ਹਰਿਮੰਦਰ ਸਾਹਿਬ 'ਤੇ ਕਬਜ਼ਾ ਕਰ ਰੱਖਿਆ ਸੀਗਾ ਅਤੇ ਜਦੋਂ ਗੁਰੂ ਸਾਹਿਬ ਦੀ ਖਬਰ ਮਿਲੀ ਤਾਂ ਉਹਨੇ ਸਾਰੇ ਦਰਵਾਜ਼ੇ ਬੰਦ ਕਰ ਲਏ ਸੀਗੇ। ਹਾਂਜੀ, ਨੈਕਸਟ ਆਪਾਂ ਕਰਾਂਗੇ ਜੀ ਬੱਲਾ ਅਤੇ ਘੁੱਕੇ ਵਾਲੀ। ਬੱਲਾ ਅਤੇ ਘੁੱਕੇ ਵਾਲੀ ਦੇ ਵਿੱਚ ਗਏ ਸੀਗੇ ਜੀ ਗੁਰੂ ਤੇਗ ਬਹਾਦਰ ਜੀ। ਅੰਮ੍ਰਿਤਸਰ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਜਿਹੜੇ ਸੀਗੇ ਜੀ ਬੱਲਾ ਅਤੇ ਘੁੱਕੇ ਵਾਲੀ ਵਿਖੇ ਗਏ ਸੀਗੇ ਵੀ ਇਹ ਵੀ ਅੰਮ੍ਰਿਤਸਰ ਦੇ ਨਾਲ ਹੀ ਸੀਗੀ, 6 ਕਿਲੋਮੀਟਰ ਦੂਰ 'ਤੇ ਪੈਂਦਾ ਸੀਗਾ ਜੀ। ਹਾਂਜੀ, ਗੁਰੂ ਤੇਗ ਬਹਾਦਰ ਜੀ ਸਿੱਖ ਸੰਗਤਾਂ ਦੇ ਸੱਦੇ 'ਤੇ ਜਿਹੜੇ ਸੀਗੇ ਉਹ ਬੱਲਾ ਪਿੰਡ ਵਿੱਚ ਗਏ ਸੀਗੇ ਜੀ। ਇਹ ਅੰਮ੍ਰਿਤਸਰ ਤੋਂ 6 ਕਿਲੋਮੀਟਰ ਦੂਰੀ 'ਤੇ ਹੈਗਾ। ਇੱਥੇ ਜਿਹੜੀਆਂ ਇਸਤਰੀਆਂ ਸੀਗੀਆਂ ਜੀ, ਲੰਗਰ ਦੀ ਸੇਵਾ ਬਹੁਤ ਹੀ ਕੀਤੀ ਸੀ ਉਹਨਾਂ ਨੇ, ਅਣਥੱਕ ਸੇਵਾ ਕੀਤੀ ਸੀਗੀ ਅਤੇ ਇੱਥੇ ਗੁਰੂ ਸਾਹਿਬ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਸੀ, ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ। ਇਹ ਆਸ਼ੀਰਵਾਦ ਉਹਨਾਂ ਨੇ ਬੀਬੀਆਂ ਨੂੰ ਦਿੱਤਾ ਸੀਗਾ ਅਤੇ ਉਸ ਤੋਂ ਬਾਅਦ ਬੱਲੇ ਤੋਂ ਬਾਅਦ ਉਹ ਘੂਕੇ ਵਾਲੀ ਵਿਖੇ ਗਏ ਸੀਗੇ ਜੀ।
ਘੂਕੇ ਵਾਲੀ ਪਿੰਡ ਵਿੱਚ ਪਹੁੰਚੇ ਜੀ। ਉੱਥੇ ਬਹੁਤ ਸਾਰੇ ਰੁੱਖ ਲੱਗੇ ਹੋਏ ਸੀਗੇ ਜੀ। ਇਸ ਕਰਕੇ ਗੁਰੂ ਸਾਹਿਬ ਨੇ ਉਸ ਪਿੰਡ ਦਾ ਨਾਮ ਸੀਗਾ ਜੀ ਗੁਰੂ ਕਾ ਬਾਗ ਰੱਖ ਦਿੱਤਾ ਸੀਗਾ। ਨੈਕਸਟ ਆਪਾਂ ਕਰਾਂਗੇ ਜੀ ਖਡੂਰ ਸਾਹਿਬ ਅਤੇ ਗੋਇੰਦਵਾਲ ਸਾਹਿਬ ਗਏ ਸੀਗੇ ਗੁਰੂ ਸਾਹਿਬ ਅਤੇ ਖੇਮਕਰਨ ਆਦਿ। ਠੀਕ ਹੈ ਜੀ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਤਰਨਤਾਰਨ ਅਤੇ ਖੇਮਕਰਨ। ਗੁਰੂ ਸਾਹਿਬ ਖਡੂਰ ਸਾਹਿਬ, ਗੋਇੰਦਵਾਲ ਸਾਹਿਬ ਤੋਂ ਹੁੰਦੇ ਹੋਏ ਤਰਨਤਾਰਨ ਵਿਖੇ ਪਹੁੰਚੇ ਸੀਗੇ। ਤਰਨਤਾਰਨ ਉਸ ਸਮੇਂ ਸਿੱਖਾਂ ਦਾ ਇੱਕ ਪ੍ਰਸਿੱਧ ਧਰਮ ਪ੍ਰਚਾਰ ਕੇਂਦਰ ਬਣ ਚੁੱਕਿਆ ਸੀਗਾ ਜੀ। ਗੁਰੂ ਸਾਹਿਬ ਨੇ ਇੱਥੇ ਕੈਂਸਰ ਦੇ ਮਰੀਜ਼ਾਂ ਦੇ ਹਸਪਤਾਲ ਲਈ ਬਣੇ ਹਸਪਤਾਲ ਲਈ ਬੜਾ ਹੀ ਯੋਗਦਾਨ ਦਿੱਤਾ ਸੀਗਾ ਜੀ। ਉਸ ਤੋਂ ਬਾਅਦ ਗੁਰੂ ਸਾਹਿਬ ਖੇਮਕਰਨ ਗਏ ਸੀਗੇ ਜੀ। ਇੱਥੇ ਉਹਨਾਂ ਦੇ ਇੱਕ ਸ਼ਰਧਾਲੂ ਸੀਗਾ ਜੀ ਰਘੂਪਤ ਰਾਏ, ਅਤੇ ਉਹਨੇ ਗੁਰੂ ਸਾਹਿਬ ਨੂੰ ਇੱਕ ਘੋੜੀ ਭੇਂਟ ਕੀਤੀ ਸੀਗੀ ਜੀ। ਰਘੂਪਤ ਰਾਏ ਨੇ ਗੁਰੂ ਸਾਹਿਬ ਨੂੰ ਘੋੜੀ ਭੇਂਟ ਕੀਤੀ ਸੀਗੀ ਜੀ ਖੇਮਕਰਨ ਦੇ ਵਿੱਚ। ਇਹ ਇਸੇ ਤਰ੍ਹਾਂ ਹੀ ਸਾਰੀਆਂ ਥਾਵਾਂ ਤੋਂ ਹੁੰਦੇ ਹੋਏ ਗੁਰੂ ਸਾਹਿਬ ਨੇ ਸੈਂਕੜੇ ਲੋਕਾਂ ਨੂੰ ਉਪਦੇਸ਼ ਦਿੱਤਾ ਅਤੇ ਨਾਮ ਨਾਲ ਜੋੜਿਆ। ਨੈਕਸਟ ਆਪਾਂ ਕਰਾਂਗੇ ਜੀ ਕੀਰਤਪੁਰ ਅਤੇ ਬਿਲਾਸਪੁਰ ਵਿੱਚ ਉਹਨਾਂ ਦਾ ਨਿਵਾਸ, ਉੱਥੇ ਉਹਨਾਂ ਦੀ ਯਾਤਰਾ ਸੀਗੀ ਜੀ ਕੀਰਤਪੁਰ ਅਤੇ ਬਿਲਾਸਪੁਰ ਵਿੱਚ। ਹਾਂਜੀ, ਉਸ ਤੋਂ ਬਾਅਦ ਗੁਰੂ ਸਾਹਿਬ ਕੀਰਤਪੁਰ ਅਤੇ ਬਿਲਾਸਪੁਰ ਵਿੱਚ ਗਏ ਸੀਗੇ ਜੀ। ਮਾਝੇ ਦੇ ਪ੍ਰਦੇਸ਼ ਤੋਂ ਯਾਤਰਾ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਮਾਲਵਾ ਪ੍ਰਦੇਸ਼ ਵੱਲ ਗਏ ਸੀਗੇ ਜੀ। ਇੱਥੇ ਉਹਨਾਂ ਨੇ ਬਠਿੰਡੇ ਅਤੇ ਫਰੀਦਕੋਟ ਦੇ ਕਈ ਜ਼ਿਲ੍ਹਿਆਂ ਵਿੱਚ, ਪਿੰਡਾਂ ਵਿੱਚ ਪ੍ਰਚਾਰ ਕੀਤਾ ਜੀ। ਇਸ ਤੋਂ ਬਾਅਦ ਗੁਰੂ ਜੀ ਬਾਂਗਰ ਦੇ ਪ੍ਰਦੇਸ਼ ਧਮਤਾਨ ਇਲਾਕੇ ਵਿੱਚ ਵੀ ਪਹੁੰਚੇ ਸੀਗੇ ਜੀ। ਧਮਤਾਨ ਦਾ ਜਿਹੜਾ ਇਲਾਕਾ ਉਹਦੇ ਵਿੱਚ ਪਹੁੰਚੇ ਸੀ। ਇੱਥੇ ਗੁਰੂ ਸਾਹਿਬ ਨੇ ਇੱਕ ਸਰੋਵਰ ਬਣਾਇਆ ਸੀਗਾ ਜੀ, ਜਿਹੜਾ ਗੁਰੂਸਰ ਸਰੋਵਰ ਦਾ ਨਾਂ ਸੀਗਾ ਜੀ, ਗੁਰੂਸਰ ਰੱਖਿਆ ਗਿਆ ਸੀਗਾ। ਧਮਤਾਨ ਵਿੱਚ ਉਹਨਾਂ ਨੇ ਇੱਕ ਸਰੋਵਰ ਬਣਾਇਆ ਜਿਸ ਦਾ ਨਾਂ ਗੁਰੂਸਰ ਰੱਖਿਆ ਗਿਆ ਸੀਗਾ ਜੀ। ਇਸ ਤੋਂ ਪਿੱਛੋਂ ਗੁਰੂ ਸਾਹਿਬ ਜੀ ਸੀਗੇ ਜੀ ਕੀਰਤਪੁਰ ਗਏ ਸੀਗੇ ਜੀ। ਹਾਂਜੀ, ਜਦੋਂ ਗੁਰੂ ਸਾਹਿਬ ਕੀਰਤਪੁਰ ਵਿੱਚ ਪਹੁੰਚੇ ਸੀਗੇ ਜੀ, ਇੱਥੇ ਵੱਡੀ ਗਿਣਤੀ ਵਿੱਚ ਲੋਕ ਸੀਗੇ ਜੀ ਜਿਹੜੇ ਗੁਰੂ ਜੀ ਦਾ ਉਪਦੇਸ਼ ਸੁਣਨ ਆਉਂਦੇ ਸੀਗੇ ਅਤੇ ਆਪਣਾ ਜੀਵਨ ਨੂੰ ਸਫਲ ਕਰਦੇ ਸੀਗੇ। ਅਤੇ ਇੱਕ ਵਾਰ ਜੀ ਉਹਨਾਂ ਨੇ ਰਾਣੀ ਚੰਪਾ ਦੇ ਸੱਦੇ 'ਤੇ ਬਿਲਾਸਪੁਰ ਵੀ ਗਏ ਸੀਗੇ ਜੀ। ਬਿਲਾਸਪੁਰ ਵਿੱਚ ਗਏ ਸੀਗੇ ਜੀ। ਇੱਥੇ ਗੁਰੂ ਸਾਹਿਬ ਜੀ ਬਿਲਾਸਪੁਰ ਵਿੱਚ ਵੀ 3 ਦਿਨ ਰਹੇ ਸੀਗੇ ਜੀ। ਅਤੇ ਗੁਰੂ ਸਾਹਿਬ ਨੇ ਰਾਣੀ ਨੂੰ 500 ਰੁਪਏ ਦੀਆਂ ਮੋਹਰਾਂ ਸੀਗੀਆਂ ਜਿਹੜੀਆਂ, 500 ਰੁਪਏ ਵਿੱਚ ਇਹ ਮਾਖੋਵਾਲ ਦੀ ਜ਼ਮੀਨ ਖਰੀਦੀ ਸੀ ਗੁਰੂ ਸਾਹਿਬ ਨੇ। ਗੁਰੂ ਸਾਹਿਬ ਨੇ ਰਾਣੀ ਨੂੰ 500 ਰੁਪਏ ਦੇ ਕੇ ਮਾਖੋਵਾਲ ਦੀ ਕੁਝ ਜ਼ਮੀਨ ਖਰੀਦੀ ਸੀਗੀ ਜੀ। ਇੱਥੇ ਗੁਰੂ ਸਾਹਿਬ ਨੇ 1665 ਈਸਵੀ ਵਿੱਚ ਇੱਕ ਨਵੇਂ ਨਗਰ ਦੀ ਸਥਾਪਨਾ ਕੀਤੀ ਸੀਗੀ। ਉਸ ਜ਼ਮੀਨ 'ਤੇ 1665 ਵਿੱਚ ਇੱਕ ਨਵੇਂ ਨਗਰ ਦੀ ਸਥਾਪਨਾ ਕੀਤੀ ਗਈ ਸੀ ਜੀ। ਅਤੇ ਇਸ ਨਗਰ ਦਾ ਜਿਹੜਾ ਨਾਮ ਸੀਗਾ ਗੁਰੂ ਸਾਹਿਬ ਨੇ ਆਪਣੀ ਮਾਤਾ ਦੇ ਨਾਂ 'ਤੇ ਰੱਖਿਆ ਗਿਆ ਸੀਗਾ ਜੀ। ਇਸ ਦਾ ਨਾਂ ਸੀਗਾ ਚੱਕ ਨਾਨਕੀ, ਜਿਹੜਾ ਕਿ ਬਾਅਦ ਵਿੱਚ ਅਨੰਦਪੁਰ ਸਾਹਿਬ ਦੇ ਨਾਲ ਪ੍ਰਸਿੱਧ ਹੋਇਆ ਸੀਗਾ ਜੀ। ਚੱਕ ਨਾਨਕੀ ਦਾ ਦੂਸਰਾ ਨਾਮ ਹੈ ਜੀ, ਆਪਣਾ MCQ ਵੀ ਆਉਂਦਾ ਇਹ 'ਚ। ਚੱਕ ਨਾਨਕੀ ਦਾ ਦੂਸਰਾ ਨਾਮ ਕੀ ਸੀਗਾ ਜੀ? ਅਨੰਦਪੁਰ ਸਾਹਿਬ ਸੀਗਾ ਜੀ। ਬਾਅਦ ਵਿੱਚ ਇਸ ਦਾ ਨਾਮ ਜਿਹੜਾ ਸੀਗਾ ਅਨੰਦਪੁਰ ਸਾਹਿਬ ਰੱਖਤਾ ਸੀਗਾ ਜੀ ਚੱਕ ਨਾਨਕੀ ਦਾ।
ਹਾਂਜੀ ਸਟੂਡੈਂਟਸ, ਇਹ ਸੀ ਆਪਣਾ ਅੱਜ ਦਾ ਟੋਪਿਕ, ਗੁਰੂ ਤੇਗ ਬਹਾਦਰ ਜੀ ਦੀਆਂ ਯਾਤਰਾਵਾਂ ਪੰਜਾਬ ਵਿੱਚ, ਕਿਹੜੀਆਂ ਕਿਹੜੀਆਂ ਉਹਨਾਂ ਨੇ ਯਾਤਰਾਵਾਂ ਜਿਹੜੀਆਂ ਪੰਜਾਬ ਵਿੱਚ ਕੀਤੀਆਂ ਸੀਗੀਆਂ। ਨੈਕਸਟ ਆਪਾਂ ਟੋਪਿਕ ਹੈ ਜੀ ਪੂਰਬੀ ਭਾਰਤ ਦੀਆਂ ਯਾਤਰਾਵਾਂ, ਜਿਹੜੀਆਂ ਉਹਨਾਂ ਨੇ ਪੂਰਬੀ ਭਾਰਤ ਵਿੱਚ ਜਿਹੜੀਆਂ ਉਹਨਾਂ ਨੇ ਯਾਤਰਾਵਾਂ ਕੀਤੀਆਂ ਸੀ, ਉਹਦੇ ਬਾਰੇ ਕੱਲ੍ਹ ਨੂੰ ਚਰਚਾ ਕਰਾਂਗੇ ਜੀ ਆਪਾਂ ਨੈਕਸਟ ਕਲਾਸ ਵਿੱਚ। ਹੋਪ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ ਜੀ। ਜੋ ਸਟੂਡੈਂਟ ਚੈਨਲ 'ਤੇ ਨਵੇਂ ਹਨ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ, ਤਾਂ ਜੋ ਨੈਕਸਟ ਵੀਡੀਓ ਦਾ ਲਿੰਕ ਤੁਹਾਨੂੰ ਮਿਲਦਾ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰਿਆ ਕਰੋ, ਤਾਂ ਜੋ ਸਟੂਡੈਂਟ ਪੰਜਾਬ ਹਿਸਟਰੀ ਦੇ ਪੇਪਰ ਦੀ ਤਿਆਰੀ ਕਰ ਰਹੇ ਹਨ ਜੀ, ਉਹਨਾਂ ਲਈ ਇਹ ਵੀਡੀਓ ਹੈਲਪਫੁਲ ਹੋ ਸਕੇ। ਨੈਕਸਟ ਆਪਾਂ ਟੋਪਿਕ ਹੈ ਜੀ, ਆਪਾਂ ਲੈ ਕੇ ਆਵਾਂਗੇ ਪੂਰਬੀ ਭਾਰਤ ਦੀਆਂ ਯਾਤਰਾਵਾਂ। ਪੂਰਬੀ ਭਾਰਤ ਵਿੱਚ ਗੁਰੂ ਸਾਹਿਬ ਨੇ ਕਿਹੜੀਆਂ ਯਾਤਰਾਵਾਂ ਕੀਤੀਆਂ ਸੀਗੀਆਂ ਜੀ, ਉਹਦੇ ਬਾਰੇ ਕਰਾਂਗੇ ਜੀ। ਅਤੇ ਇਹਨਾਂ ਜੋ ਵੀ ਆਪਾਂ ਟੋਪਿਕ ਕਰ ਰਹੇ ਹਾਂ ਜੀ ਰਾਜੇ, ਇਹਨਾਂ ਨਾਲ ਹੀ ਰਿਲੇਟਡ ਆਪਾਂ ਸੈਟਰਡੇ ਨੂੰ ਜਾਂ ਸੰਡੇ ਨੂੰ ਆਪਾਂ ਲਾਈਵ MCQ ਦੀ ਕਲਾਸ ਲੈ ਕੇ ਆਉਂਦੇ ਹਾਂ ਜੀ, ਤਾਂ ਜੋ ਤੁਹਾਡੀ ਇਹ ਜਿਹੜੀ ਪੇਪਰਾਂ ਦੀ ਚੰਗੀ ਤਰ੍ਹਾਂ ਤਿਆਰੀ ਹੋ ਸਕੇ। ਇਹ ਆਪਣੇ ਪੇਪਰ ਏ ਅਤੇ ਪੇਪਰ ਬੀ ਦੋਵਾਂ ਲਈ ਹੈਲਪਫੁਲ ਹੈ ਜੀ। ਪੰਜਾਬ ਹਿਸਟਰੀ ਪੇਪਰ ਏ ਦੇ ਵਿੱਚ ਵੀ ਹੈ, ਬੀ ਦੇ ਵਿੱਚ ਵੀ ਹੈ। ਚਲੋ ਠੀਕ ਹੈ ਸਟੂਡੈਂਟ, thank you.